ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਚੰਦ ਕੁ ਦਿਨ ਬਾਕੀ ਆ, ਪਰ ਟੈਕਨੋਲੋਜੀ ਕਿੰਨੀ ਤਾਂ ਵੱਧ ਗਈ ਹੈ, ਟੈਕਨੋਲੋਜੀ ਕਿੱਥੋਂ ਤੱਕ ਪਹੁੰਚ ਗਈ ਹੈ, ਕਿੱਥੋਂ ਤੱਕ ਤਕਨੀਕ ਪਹੁੰਚਦੀ ਹੈ, ਇਹਦਾ ਕਹਿ ਲਓ ਕਿ ਬਾਈ ਸੋਚਣਾ ਸਾਡੀ ਨਜ਼ਰ ਚੋਂ ਮੈਨੂੰ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਬਾਹਰ ਹੀ ਹੋ ਜਾਏਗਾ। ਐਸਾ ਕੁਝ ਹੋਣ ਜਾ ਰਿਹਾ, ਕਿਵੇਂ ਹੋ ਜਾਏਗਾ ਪਤਾ ਨਹੀਂ, ਸੰਭਵ ਕਿੱਦਾਂ ਹੈ। ਪਰ ਤੁਸੀਂ ਸੋਚੋਗੇ ਕਿ ਆਹ ਵੀ ਹੋ ਗਿਆ ਯਾਰ, ਆਹ ਵੀ ਹੋ ਗਿਆ, ਆਹ ਕੀ ਹੋ ਗਿਆ। ਇੱਦਾਂ ਦੀਆਂ ਖਬਰਾਂ ਬਹੁਤ ਸੁਣਨ ਨੂੰ ਮਿਲਣਗੀਆਂ, ਬਹੁਤ ਸਾਰੇ ਅਚੰਭੇ ਇਸ ਤਰ੍ਹਾਂ ਦੇ ਮਿਲਣਗੇ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਪਤਾ ਕਿ ਚੋਣਾਂ ਆ ਗਈਆਂ ਨੇ ਤੇ ਚੋਣਾਂ ਕੱਲੀਆਂ ਇਹ ਨਹੀਂ ਕਿ ਸਾਡੇ ਇੱਥੇ ਇੰਡੀਆ ਦੇ ਵਿੱਚ ਹੀ ਆ, ਇਸ ਤੋਂ ਇਲਾਵਾ ਪਾਕਿਸਤਾਨ ਦੇ ਵਿੱਚ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਵੋਟਾਂ ਨੇ ਤੇ ਉਧਰਲੇ ਪਾਸੇ ਤੋਂ ਰਾਸ਼ਟਰਪਤੀ ਚੋਣਾਂ ਯੂ ਐਸ ਏ ਦੇ ਵਿੱਚ ਵੀ ਆ। ਤਾਂ ਸਾਰੇ ਪਾਸਿਆਂ ਦੇ ਉੱਤੇ A I technique ਦਾ ਇਸਤੇਮਾਲ ਹੋਣਾ ਜਿਹੜਾ ਤੁਸੀਂ ਕਹਿ ਲਓ ਕਿ ਬਾਈ ਪੂਰੀ ਤਰ੍ਹਾਂ ਦੇ ਨਾਲ ਸੰਭਵ ਵੀ ਆ ਤੇ ਪਾਕਿਸਤਾਨ ਦੇ ਵਿੱਚ ਤਾਂ ਇਹ ਕਮਾਲ ਹੋ ਵੀ ਗਿਆ ਤੇ ਸਾਊਥ ਏਸ਼ੀਅਨ ਪਹਿਲਾ ਮੁਲਕ ਆ ਜਿੱਥੇ ਇਸ ਤਰ੍ਹਾਂ ਦੇ ਨਾਲ ਹੋ ਗਿਆ, ਕਿਉਂਕਿ ਵਰਚੁਅਲ ਰੈਲੀ ਹੋਈ ਹੈ ਤੇ ਵਰਚੁਅਲ ਰੈਲੀ ਦੇ ਵਿੱਚ ਜੋ ਇਸ ਵੇਲੇ ਜੇਲ੍ਹ ਦੇ ਵਿੱਚ ਨੇ ਸਾਬਕਾ ਪ੍ਰਧਾਨ ਮੰਤਰੀ imran khan, ਤਾਂ ਉਹਨਾਂ ਦਾ ਇੱਕ ਖਤ, ਉਹਨਾਂ ਦਾ ਇੱਕ ਸੁਨੇਹਾ A I ਜ਼ਰੀਏ ਇੱਕ ਆਡੀਓ ਦੇ ਵਿੱਚ ਬਣਾ ਕੇ ਉਹਨੂੰ ਵੀਡੀਓ ਫਾਰਮੈਟ ਦੇ ਵਿੱਚ ਬਣਾਇਆ ਗਿਆ ਉਸ ਆਡੀਓ ਨੂੰ, ਤਾਂ ਉਹਦਾ ਇਸਤੇਮਾਲ ਕੀਤਾ ਗਿਆ। ਇੱਕ ਵਰਚੁਅਲ ਰੈਲੀ ਕੀਤੀ ਗਈ ਆ ਜਿਹੜਾ ਕਿ ਪਿਛਲੇ ਐਤਵਾਰ ਨੂੰ, ਭਾਵ ਕਿ ਇਸ ਲੰਘੇ ਐਤਵਾਰ ਨੂੰ ਹੋਈ ਹੈ ਤੇ ਇਹ ਕਮਾਲ ਪਾਕਿਸਤਾਨ ਦੇ ਵਿੱਚ ਤਾਂ ਹੋ ਗਿਆ, ਜਿਸ ਨੂੰ ਅਸੀਂ ਕਹਿੰਦੇ ਹਾਂ ਕਿ ਬਾਈ ਟੈਕਨੋਲੋਜੀ ਪੱਖੋਂ ਜਾਂ ਤਕਨੀਕ ਪੱਖੋਂ ਬਹੁਤ ਪਛੜਿਆ ਹੋਇਆ। ਪਰ ਉਸ ਤੋਂ ਇਲਾਵਾ ਯੂ ਐਸ ਦੇ ਵਿੱਚ ਵੀ ਇਸ ਤਰ੍ਹਾਂ ਦੇ ਨਾਲ ਹੋ ਰਿਹਾ, ਉੱਥੇ ਵੀ ਲੋਕਾਂ ਤੱਕ ਪਹੁੰਚ ਬਣਾਉਣ ਦੇ ਲਈ, ਵੋਟਰਾਂ ਤੱਕ ਪਹੁੰਚ ਬਣਾਉਣ ਦੇ ਲਈ A I ਦਾ ਖੂਬ ਇਸਤੇਮਾਲ ਆ ਉਹ ਕੀਤਾ ਜਾ ਰਿਹਾ, ਜਿਹਦੇ ਲਈ ਕਾਲਿੰਗ ਕੀਤੀ ਜਾ ਰਹੀ ਆ, ਹੋ ਸਕਦਾ ਕਿ ਵੀਡੀਓ ਵੀ ਇਸ ਤਰ੍ਹਾਂ ਦੇ ਨਾਲ ਹੋ ਜੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਕਹਿ ਲਓ ਕਿ ਜਿੱਦਾਂ ਹੀ ਚੌਵੀ ਸ਼ੁਰੂ ਹੋਏਗਾ, ਕਿਉਂਕਿ ਚੌਵੀ ਦੇ ਵਿੱਚ ਆ ਕੇ ਪਟਾਕੇ ਸਾਰੇ ਪੈਣੇ ਨੇਗੇ, ਇੱਥੇ ਆ ਕੇ ਵੀ ਸਾਡੇ ਪੰਜਾਬ 'ਚ ਵੀ ਪੈਣੇ ਜਾਂ ਇੰਡੀਆ ਦੇ ਵਿੱਚ ਪੂਰੇ 'ਚ ਪੈਣੇ ਆ, ਤਾਂ ਇੰਡੀਆ ਦੇ ਵਿੱਚ ਵੀ ਤੁਹਾਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ ਨੇ। ਕਿਉਂਕਿ ਇਸ ਤੋਂ ਪਹਿਲਾਂ ਤਾਂ ਫੋਨ ਜ਼ਰੀਏ ਇੱਕ ਫੋਨ ਕਾਲ ਆਉਂਦੀ ਸੀ ਜਿਹੜੀ ਰਿਕਾਰਡਡ ਹੁੰਦੀ ਸੀ, ਜਿਹੜੀ ਕਿ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਬਹੁਤੇ ਲੋਕਾਂ ਨੇ ਦੇਖੀ ਆ। ਤੇ ਇਸ ਵਾਰ ਵੀ ਤੁਹਾਨੂੰ ਅਚੰਭਾ ਦੇਖਣ ਨੂੰ ਮਿਲ ਸਕਦਾ ਕਿ ਕੋਈ ਵੱਡਾ ਲੀਡਰ, ਕਿਸੇ ਪਾਰਟੀ ਦਾ ਵੱਡਾ ਆਗੂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਹੋਵੇ, ਤੁਹਾਡੇ ਸਵਾਲਾਂ ਦੇ ਜਵਾਬ ਦੇ ਰਿਹਾ ਹੋਵੇ, ਕੁਛ ਕੁ ਚੰਦ ਕੁ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਆਪ ਹੀ ਦੇ ਰਿਹਾ ਹੋਵੇ, ਸਵਾਲ ਬਣਾ ਕੇ ਆਪ ਹੀ ਜਵਾਬ ਕਰ ਰਿਹਾ ਹੋਵੇ। ਇਸ ਤਰ੍ਹਾਂ ਦੇ ਨਾਲ ਵੀ ਕੁਛ ਹੋ ਸਕਦਾ। ਭਾਵ ਕਿ ਬਈ ਸਾਡੇ ਵਾਲੇ ਪਾਸੇ ਵੀ, ਕਿਉਂਕਿ ਟੈਕਨੋਲੋਜੀ ਦੀ ਘਾਟ ਇੱਥੇ ਵੀ ਨਹੀਂ ਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਆ ਕੇ ਵੀ ਇਸ ਤਰ੍ਹਾਂ ਦੇ ਨਾਲ ਇਸਤੇਮਾਲ ਹੋ ਸਕਦਾ। ਉਹ ਗੱਲ ਵੱਖਰੀ ਆ ਕਿ ਸੱਤਾਧਾਰੀ ਹੈ ਜਿਹੜੇ ਉਹ ਆਪਣਾ ਜ਼ੋਰ ਲਾਉਂਦੇ ਆ। ਇੱਦਾਂ ਹੀ ਪਾਕਿਸਤਾਨ ਦੇ ਵਿੱਚ ਵੀ ਹੋਇਆ, ਉੱਥੇ ਵੀ ਜਿੱਦਾਂ ਇਹ ਵਰਚੁਅਲ ਰੈਲੀ ਸੀ ਤਾਂ ਇਸ ਰੈਲੀ ਤੋਂ ਪਹਿਲਾਂ ਇੰਟਰਨੈਟ ਡਾਊਨ ਕਰ ਦਿੱਤਾ ਗਿਆ, ਸਰਵਿਸਿਜ਼ ਦੇ ਵਿੱਚ ਜਿੰਨਾ ਕੁ ਹੋ ਸਕਦਾ ਸੀ ਜਾਂ ਜਿੰਨੀ ਕੁ ਉਹਨਾਂ ਵੱਲੋਂ ਅੜਚਨ ਉਡਾਈ ਜਾ ਸਕਦੀ ਸੀ ਉਹਨਾਂ ਵੱਲੋਂ ਕਥਿਤ ਤੌਰ ਦੇ ਉੱਤੇ ਉਡਾਈ ਗਈ ਆ। ਤੇ ਉਸੇ ਤਰ੍ਹਾਂ ਦੇ ਨਾਲ ਇੱਥੇ ਵੀ ਸਾਡੇ ਵੀ ਇਸ ਤਰ੍ਹਾਂ ਦੇ ਨਾਲ ਹੁੰਦਾ ਕਿ ਸੱਤਾਧਾਰੀ ਹੈ ਜਿਹੜੇ ਉਹ ਹਮੇਸ਼ਾ ਹੀ ਇਸ ਤਰ੍ਹਾਂ ਦੇ ਨਾਲ ਤੇ ਉਹ ਆਪਣਾ ਪੱਲੜਾ ਜਾਂ ਕਹਿ ਲਓ ਕਿ ਆਪਣਾ ਜ਼ੋਰ ਅਜਮਾਉਂਦੇ ਆ ਤੇ ਉਹਨਾਂ ਦੇ ਵਿਰੋਧੀ ਹੈ ਜਿਹੜੇ ਉਹ ਆਪਣਾ ਜ਼ੋਰ ਅਜਮਾਉਂਦੇ ਆ, ਤਾਂ ਇਸ ਤਰ੍ਹਾਂ ਦੇ ਨਾਲ ਦੇਖਣ ਨੂੰ ਮਿਲ ਸਕਦਾ। ਹੁਣ ਦੇਖਣਾ ਹੋਏਗਾ ਕਿ A I ਦਾ ਇਸਤੇਮਾਲ, ਜਿਹੜਾ ਅਸੀਂ ਕਹਿੰਦੇ ਹਾਂ ਕਿ A I ਖਤਰਨਾਕ ਆ, A I ਬੜੀ ਖਤਰਨਾਕ ਆ, ਤਾਂ ਉਹਦਾ ਇਸਤੇਮਾਲ ਆ ਜਿਹੜਾ ਉਹ ਸਾਡੀ ਪਾਵਰ ਦੇ ਵਿੱਚ, ਸਾਡੀ ਪੋਲਿਟਿਕਸ ਦੇ ਵਿੱਚ ਕਿੱਦਾਂ ਹੁੰਦਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਬਹੁਤ ਬਹੁਤ ਧੰਨਵਾਦ।